ਬਹੁਤ ਮਾੜੇ ਹਾਲਾਤ ਨੇ ਜੀ, ਪਾਣੀ ਨੇ ਸਭ ਕੁਝ ਰੋੜ ਦਿੱਤਾ ਜੀ। ਡੰਗਰ ਨੇ ਮਸਾਂ ਕੱਢ ਕੇ ਖੜੇ, ਦਾਣਾ ਫੱਕਾ ਖਰਾਬ ਹੋ ਗਿਆ, ਫਸਲ ਸਾਰੀ ਖਰਾਬ ਹੋ ਗਈ ਆ, ਬਿਸਤਰੇ ਖਰਾਬ ਹੋ ਗਏ ਨੇ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਇਹ ਕਿਹੜਾ ਪਿੰਡ ਆ ਬਾਈ ਇਹ?
ਇਹ ਬਲੋਲਪੁਰ ਹੈ ਜੀ।
ਬਲੌਲਪੁਰ।
ਹਾਂਜੀ, ਤੇ ਛੋਟਾ ਬਲੋਲਪੁਰ ਹੈ ਜਿੱਧਰ ਆਪਣੇ ਡੇਰੇ, ਇਹ ਵੱਡਾ ਬਲੋਲਪੁਰ ਹੈ, ਇਹ ਛੋਟਾ ਬਲੋਲਪੁਰ।
ਬਾਈ ਕਿੰਨਾ ਕਿੰਨਾ ਪਾਣੀ ਤੁਹਾਡੇ ਹੁਣ ਇਸ ਵਕਤ ਘਰਾਂ 'ਚ?
ਇੱਥੇ ਪਾਣੀ ਜੀ ਵੀਰ ਇਹ 8-8 ਫੁੱਟ ਆ, ਇੱਧਰ 10-10 ਫੁੱਟ ਪਾਣੀ ਹੈ ਜੀ।
ਪਾਣੀ ਅੱਗੇ ਨਾਲੋਂ ਵੱਧ ਰਿਹਾ ਤੇ ਘਟ ਰਿਹਾ ਬਾਈ?
ਨਹੀਂ ਜੀ, ਇਹ ਮੇਰੇ ਹਿਸਾਬ ਨਾਲ ਵਧਿਆ ਜੀ ਪਾਣੀ, ਘਟਿਆ ਨਹੀਂ ਜੀ।
ਅੱਗੇ ਨਾਲੋਂ ਵਧਿਆ।
ਹਾਂਜੀ।
ਬਾਈ ਇਹ ਪਹਿਲਾਂ ਵੀ ਤੁਹਾਡੇ ਨਾਲ ਹੋਈ ਹੈ ਇਹ ਤੋਂ ਪਹਿਲਾਂ?
ਇਹ ਹਾਂਜੀ ਜੀ, ਹੋਈ ਰਹੀ ਆ, 88 ਚ ਹੋਈ ਸੀ ਜੀ। ਜਿੰਨੇ ਕੁ ਉੱਠੀ ਦਾ ਓਨਾ ਕੁ ਫੇਰ ਇਹ ਥੱਲੇ ਕਰ ਛੱਡਦਾ। ਤੇ ਚਲੋ ਅਸੀਂ ਇਹੋ ਹੀ ਸੰਗਤ ਨੂੰ ਬੇਨਤੀ ਕਰਦੇ ਆ ਵੀ ਆਓ ਸਾਡੇ ਡੇਰੇ ਨੇ ਜਿੱਥੋਂ ਅਸੀਂ ਆਏ ਆ ਉੱਥੇ ਚੱਲੇ ਆ, ਵੇਖੋ ਮਾੜਾ ਮੋਟਾ ਰਾਸ਼ਨ ਲੈ ਕੇ ਆਏ ਆ।
ਇਹਨਾਂ 88 ਮੋਈ।
ਜੀ।
ਤੇ ਪਸ਼ੂਆਂ ਦੀ ਬੜੀ ਤੰਗੀ ਆ ਜੀ। ਰਾਤ ਪਤਾ ਲੱਗਾ ਪ੍ਰਸ਼ਾਦਾ ਪਾਣੀ ਆਪਣਾ ਪਹੁੰਚਣ ਡਿਆ, ਪਸ਼ੂਆਂ ਦੀ ਇੰਨੀ ਤੰਗੀ ਆ, ਕੋਈ ਦਾਨ ਪੁੰਨ ਕੋਈ ਤੂੜੀ ਦਾ ਕਰ ਸਕਦਾ ਉਹ ਜ਼ਰੂਰ ਇਹਨਾਂ ਵਾਸਤੇ ਕਰੋ, ਬੇਜਮਾਮ ਆ ਵਿਚਾਰੇ।
ਕੁਝ ਨਹੀਂ ਹੈ।
ਇੱਕ ਦਿਨ ਹੀ ਪਹਿਲਾਂ ਪਤਾ ਲੱਗਾ, ਇੱਕਦਮ ਹੀ ਜਾਏ ਜੀ ਜਾਂ ਤੇ ਡੰਗਰ ਲੈ ਕੇ ਜਾਏ ਵੀ ਕਿੱਥੇ ਜਾਵ। ਤੇ ਕਈ ਉੱਥੇ ਰਹਿ ਗਏ, ਚਲੋ ਕਈਆਂ ਨੇ ਕੱਢੇ ਨੇ, ਉਹਨਾਂ ਵਾਸਤੇ ਤੂੜੀ ਰੁੜ ਗਈ ਆ। ਤੇ ਬਾਕੀ ਚਲੋ ਇਹ ਆ ਵੀ ਤੁਹਾਡੇ ਸਾਹਮਣੇ ਹੀ ਆ, ਬਹੁਤ ਨੁਕਸਾਨ ਭਾਰੀ ਆ ਇਹ ਬਲਾਕ ਡੇਰੇ ਬਾਬੇ ਨਾਨਕ ਦਾ।
ਇੰਨਾ ਨਾ ਪਾਣੀ ਲੰਘ ਕੇ ਜਾਣਾ ਵੀਰ ਜੀ, ਹੁਣ ਕੀ ਕਰੀਏ? ਸਾਡੇ ਡੰਗਰ ਬੱਝੇ ਨੇ ਉੱਥੇ, ਸਾਡੇ ਬੰਨੇ ਸਾਰਾ ਕੁਝ ਹੁਣ ਉੱਥੇ ਸਾਡਾ।
ਡੰਗਰਾਂ ਦਾ ਮਾੜਾ ਹਾਲ ਆ ਸਾਡਿਆਂ ਦਾ। ਰਾਸ਼ਨ ਤੇ ਕੋਈ ਜਹਾਜ਼ ਤੇ ਵੀ ਛੁੱਟ ਜਾਂਦਾ, ਕਿਸ਼ਤੀ ਵੀ ਦੇ ਜਾਂਦੀ ਆ, ਪਸ਼ੂਆਂ ਦਾ ਇੱਥੇ ਮਾੜਾ ਹੋ ਗਿਆ।
ਜਿਹੜੇ ਵੀ ਭਰਾਵਾਂ ਨੇ ਮਾਲਵੇ ਤੋਂ ਆਉਣਾ ਜਾਂ ਮਾਝੇ ਤੋਂ ਆਉਣਾ, ਦੁਆਬੇ ਤੋਂ ਆਉਣਾ, ਮਾਝੇ ਤੋਂ ਆਉਣਾ, ਤੇ ਪਠਾਨਕੋਟ ਤੋਂ ਜਦੋਂ ਆਪਾਂ ਬਟਾਲੇ ਨੂੰ, ਸੌਰੀ ਬਟਾਲੇ ਪਹੁੰਚ ਜਾਂਦੇ ਹਾਂ, ਬਟਾਲੇ ਤੋਂ ਜਿਹੜਾ ਇਹ ਕੋਟਲੀ ਵਾਲੀ ਰੋਡ ਆ ਜਾਂਦੀ ਹੈ ਨਾ, ਠੀਕ ਆ, ਕੋਟਲੀ
ਹਾਂ ਹਾਂ, ਕੋਟਲੀ ਦਾ, ਹਾਂ ਹਾਂ
ਕਾਰ ਮਾਸੀ ਲੰਘ ਕੇ
ਸਰਕਾਰ ਮਾਸੀਆਂ, ਠੀਕ ਹੈ, ਤਾਂ ਇੱਧਰ ਤੁਸੀਂ ਇਹ ਜਿਹੜਾ ਹੈਗਾ ਜ਼ਰੂਰ ਪਹੁੰਚਾਓ।
ਹਾਂ ਹਾਂਜੀ।
ਤਾਂ ਜਿਹੜੀਆਂ ਫੌਜ ਵੀ ਲੱਗੀ ਹੋਈ ਹੈ ਵਿਚਾਰੇ, ਐਨਡੀਆਰਐਫ ਦੀਆਂ ਟੀਮਾਂ ਵੀ ਲੱਗੇ ਹੋਈਆਂ ਹੈ ਨਾ।
ਹਾਂਜੀ ਲੱਗੀਆਂ ਜੀ, ਕੱਲ੍ਹ ਦੀ ਫੌਜ ਵੀ ਲੱਗੀ ਆ, ਉਹ ਮੁੰਡੇ ਵੀ ਆਏ ਨੇ। ਚਲੋ ਤੁਹਾਡੇ ਵਰਗੇ ਬੜੇ ਜਿਹੜੇ ਮੀਡੀਆ ਆਉਂਦਾ ਵਾ, ਤੇ ਅਸੀਂ ਇਹਨਾਂ ਦਾ ਧੰਨਵਾਦ ਆ ਵੀ ਕੋਈ ਨਾ ਕੋਈ
ਨੌਜਵਾਨ
ਉਹ ਵੀ ਵੀਰੇ ਜਿਹੜੇ ਲਾਗੇ ਲੱਗੇ ਨੇ।
ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਕੋਈ ਇੰਤਜ਼ਾਮ ਸਰਕਾਰ ਕਰੇ। ਜ਼ਿਮੀਂਦਾਰ ਤੇ ਤੁਹਾਡੇ ਸਾਹਮਣੇ ਇੱਕ ਫਸਲ ਬਰਬਾਦ ਹੋ ਗਈ, ਉੱਠਿਆ ਨਹੀਂ ਜਾਂਦਾ।
ਬੱਚਿਆਂ ਵੱਲੋਂ ਤੁਹਾਡੇ ਸਾਹਮਣੇ ਕੰਧਾਂ ਡਿੱਗੀਆਂ ਨੇ, ਤੇ ਕਿੱਥੋਂ ਗਰੀਬ ਬੰਦੇ ਕੋਲ ਸੀਮੈਂਟ ਲੱਗਣਾ, ਕਿੱਥੋਂ ਬਜਰੀ ਲੱਗਣੀ, ਤੁਸੀਂ ਆਪ ਸਿਆਣੇ ਹੋ।
ਹੁਣ ਕੀ ਕਰੀਏ?
ਪਿੰਡਾਂ ਦੇ ਲੋਕ ਬਹੁਤ ਰਾਤ ਅੱਧੀ ਤੀਕਾ ਲੰਗਰ ਲੈ ਆਉਂਦੇ ਨੇ, ਵਰਤਾਉਂਦੇ ਰਹਿੰਦੇ ਨੇ, ਬਹੁਤ ਸੇਵਾ ਕਰਦੇ।
ਜੀ।
ਸਰਕਾਰ ਦਾ ਕੋਈ ਇੱਥੇ ਬੰਦਾ ਨਹੀਂ ਪਹੁੰਚਿਆ।
ਨਾ ਜੀ, ਨਹੀਂ ਨਹੀਂ ਪਹੁੰਚਿਆ ਜੀ।
ਸੁੱਖੀ ਰੰਧਾਵਾ ਆਇਆ, ਮਾੜਾ ਮੋਟਾ ਫੇਰਾ ਮਾਰ ਕੇ ਸੜਕ ਤੋਂ ਚੱਲ ਜਾਂਦਾ, ਉਹ ਵੀ ਫੇਰਾ ਮਾਰ ਕੇ ਚੱਲ ਜਾਂਦਾ, ਕਿਸੇ ਨੇ ਬਾਤ ਨਹੀਂ ਪੁੱਛੀ ਜੀ।
ਹਾਂਜੀ, ਗੁਰਦੀਪ ਰੰਧਾਵਾ ਵਾ, ਉਹ ਵੀ ਮਾੜਾ ਮੋਟਾ ਫੇਰਾ ਮਾਰ ਕੇ ਚਲ ਗਏ ਨੇ। ਕਿਸੇ ਸਰਕਾਰ ਕਿਸੇ ਮੰਤਰੀ ਨੇ ਪੁੱਛਿਆ ਨਹੀਂ ਜੀ।
ਹਾਂਜੀ,
ਸਿਰਫ ਪਿੰਡਾਂ ਦੇ ਨੌਜਵਾਨ ਡਏ ਨੇ ਕਰਨ, ਪਿੰਡਾਂ ਦੀ ਸੰਗਤ ਸਹਿਯੋਗ ਦੇਣ ਡਈ ਆ, ਮੰਤਰੀ ਕੋਈ ਨਹੀਂ ਜੋ ਕਿਸੇ ਨੂੰ ਪੁੱਛਣ ਡਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli ਇਸ ਵਕਤ ਮੌਜੂਦ ਹਾਂ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡਾਂ ਦੇ ਵਿਚਕਾਰ। ਤੇ ਇੱਥੇ ਜਿਹੜਾ ਹੈਗਾ ਪਿੰਡ ਕੀ ਆ, ਪੂਰੇ ਦੇ ਪੂਰੇ ਖੇਤਾਂ ਤੱਕ ਸਭ ਕੁਝ ਡੁੱਬ ਗਿਆ, ਪਾਣੀ ਹਜੇ ਤੱਕ ਵੀ ਹੈ।
ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਮੈਂ ਕਹਣਾ ਵੀ ਜਿੰਨੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਮੈਂ ਕਿਹਾ ਸਭ ਤੋਂ ਜੇਕਰ ਮਾਰ ਪਈ ਤੇ ਇਹ ਇਲਾਕੇ ਨੂੰ ਪਈ ਆ। ਤੇ ਮੇਰੇ ਨਾਲ ਇਹ ਨੌਜਵਾਨ ਆ, ਬਜ਼ੁਰਗ ਨੇ, ਠੀਕ ਹੈ। ਆਪਾਂ ਗੱਲ ਕਰੀਏ ਤਾਂ ਜਿਵੇਂ ਆਪਾਂ ਜਿਹੜਾ ਰਸਦਾਂ ਲੈ ਕੇ ਆਪਦੇ ਘਰਾਂ ਨੂੰ ਪਰਤੇ ਆ, ਬਾਈ ਤੋਂ ਪੁੱਛਦਾ ਕੀ ਹਾਲਾਤ ਆ ਬਾਈ ਇਸ ਵਕਤ?
ਇੱਥੇ ਜੀ ਬਹੁਤ ਮਾੜੇ ਹਾਲਾਤ ਨੇ ਜੀ, ਪਾਣੀ ਨੇ ਸਭ ਕੁਝ ਰੋੜ ਦਿੱਤਾ ਜੀ। ਕੋਈ ਡੰਗਰ ਨੇ ਮਸਾਂ ਕੱਢ ਕੇ ਖੜੇ, ਦਾਣਾ ਫੱਕਾ ਖਰਾਬ ਹੋ ਗਿਆ, ਫਸਲ ਸਾਰੀ ਖਰਾਬ ਹੋ ਗਈ ਆ, ਬਿਸਤਰੇ ਖਰਾਬ ਹੋ ਗਏ ਨੇ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਇਹ ਕਿਹੜਾ ਪਿੰਡ ਆ ਬਾਈ ਇਹ?
ਇਹ ਬਲੋਲਪੁਰ ਹੈ ਜੀ।
ਬਲੌਲਪੁਰ।
ਹਾਂਜੀ, ਤੇ ਛੋਟਾ ਬਲੋਲਪੁਰ ਹੈ ਜਿੱਧਰ ਆਪਣੇ ਡੇਰੇ, ਇਹ ਵੱਡਾ ਬਲੋਲਪੁਰ ਹੈ, ਇਹ ਛੋਟਾ ਬਲੋਲਪੁਰ।
ਬਾਈ ਕਿੰਨਾ ਕਿੰਨਾ ਪਾਣੀ ਤੁਹਾਡੇ ਹੁਣ ਇਸ ਵਕਤ ਘਰਾਂ 'ਚ ਆ?
ਇੱਥੇ ਪਾਣੀ ਜੀ ਵੀਰ ਇਹ 8-8 ਫੁੱਟ ਆ, ਇੱਧਰ 10-10 ਫੁੱਟ ਪਾਣੀ ਹੈ ਜੀ। ਤੇ ਘਰਾਂ 'ਚ ਵੀ ਮਤਲਬ ਪੱਟ ਪੱਟ ਪਾਣੀ ਹੈਗਾ ਜੀ, ਲੱਖ ਲੱਖ।
ਠੀਕ। ਕਿੰਨੇ ਦਿਨ ਹੋ ਗਏ ਬਾਈ ਤੁਹਾਨੂੰ ਇਹ?
ਇਹ ਅੱਜ ਚੌਥਾ ਦਿਨ ਹੋ ਗਿਆ ਜੋ ਜੀ।
ਚੌਥਾ ਦਿਨ ਹੋ ਗਿਆ।
ਹਾਂਜੀ, ਚੌਥਾ ਦਿਨ ਹੋ ਗਿਆ ਜੀ।
ਤੇ ਪਾਣੀ ਅੱਗੇ ਨਾਲੋਂ ਵੱਧ ਰਿਹਾ ਤੇ ਘਟ ਰਿਹਾ ਬਾਈ?
ਨਹੀਂ ਜੀ, ਇਹ ਮੇਰੇ ਹਿਸਾਬ ਨਾਲ ਵਧਿਆ ਜੀ ਪਾਣੀ, ਘਟਿਆ ਨਹੀਂ ਜੀ।
ਅੱਗੇ ਨਾਲੋਂ ਵਧਿਆ।
ਹਾਂਜੀ, ਹਜੇ ਵੱਧ ਰਿਹਾ।
ਤੇ ਇਹ ਸਾਰਾ ਰਾਵੀ ਦਰਿਆ ਦਾ ਪਾਣੀ ਹੈ?
ਇਹ ਰਾਵੀ ਦਰਿਆ ਦਾ ਜੀ, ਸਾਰਾ ਰਾਵੀ ਦਾ ਜੀ।
ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਵੀ ਸਤਲੁਜ ਦਿਖਾਇਆ, ਬਿਆਸ ਦਿਖਾਇਆ, ਤਾਂ ਰਾਵੀ ਦਰਿਆ ਨੇ ਤਾਂ ਜਿਹੜਾ ਹੈਗਾ ਆਪਾਂ ਗੱਲ ਕਰੀਏ ਬਹੁਤ ਔਖਾ ਕੀਤਾ
ਹਾਂਜੀ, ਸਾਰਾ ਰਾਵੀ ਦਾ।
ਤਬਾਹੀ ਕੀਤੀ ਹੈ ਜੀ।
ਬਾਈ। ਇਹ ਪਹਿਲਾਂ ਵੀ ਤੁਹਾਡੇ ਨਾਲ ਹੋਈ ਹੈ ਇਹ ਤੋਂ ਪਹਿਲਾਂ?
ਇਹ ਹਾਂਜੀ ਜੀ ਹੋਈ ਰਹੀ ਆ, 88 'ਚ ਹੋਈ ਸੀ ਜੀ, 95 'ਚ ਵੀ ਨਿੱਕਾ ਮੋਟਾ ਆਉਂਦਾ ਰਿਹਾ, ਵੱਡਾ ਫੇਰ ਐਰਕਾ ਆਇਆ।
ਮਤਲਬ 30 ਸਾਲਾਂ ਬਾਅਦ ਜਿਹੜੀ ਇੰਨੀ ਤਬਾਹੀ ਜਿਹੜੀ ਤੁਸੀਂ ਦੇਖ ਰਹੇ ਹੋ
ਹਾਂਜੀ ਹਾਂਜੀ, ਜਿੰਨੇ ਕੁ ਉੱਠੀ ਦਾ ਉਹਨਾਂ ਕੁ ਫੇਰ ਇਹ ਥੱਲੇ ਕਰ ਛੱਡਦਾ। ਤੇ ਚਲੋ ਅਸੀਂ ਇਹੋ ਹੀ ਸੰਗਤ ਨੂੰ ਬੇਨਤੀ ਕਰਦੇ ਆ ਵੀ ਆਓ ਸਾਡੇ ਡੇਰੇ ਨੇ ਜਿੱਥੋਂ ਅਸੀਂ ਆਏ ਆ ਉੱਥੇ ਚੱਲੇ ਆ, ਵੇਖੋ ਮਾੜਾ ਮੋਟਾ ਰਾਸ਼ਨ ਲੈ ਕੇ ਆਏ ਆ।
ਇਹਨਾਂ 88
ਜੀ।
ਤੇ ਪਸ਼ੂਆਂ ਦੀ ਬੜੀ ਤੰਗੀ ਆ ਜੀ। ਰਾਤ ਪਤਾ ਲੱਗਾ ਪ੍ਰਸ਼ਾਦਾ ਪਾਣੀ ਆਪਣਾ ਪਹੁੰਚਣ ਡਿਆ, ਪਸ਼ੂਆਂ ਦੀ ਇੰਨੀ ਤੰਗੀ ਆ।
ਉੱਥੇ ਵੀਰੇ ਪਹੁੰਚਦਾ ਹੀ ਕੁਝ ਨਹੀਂ ਹੈ
ਕੋਈ ਦਾਨ ਪੁੰਨ ਕੋਈ ਤੂੜੀ ਦਾ ਕਰ ਸਕਦਾ ਉਹ ਜ਼ਰੂਰ ਇਹਨਾਂ ਵਾਸਤੇ ਕਰੋ, ਬੇਜਮਾਮ ਆ ਵਿਚਾਰੇ, ਸਾਰੀ ਤੂੜੀ ਰੁੜਦੀ ਜਾਣ ਡਈ ਆ, ਬਹੁਤ ਜ਼ਿਆਦਾ ਪਾਣੀ ਆ। ਤੇ ਇਹ ਮਦਦ ਕਰੋ, ਕੋਈ ਚੌਖੜ ਕਿਲੋ ਕੋਈ ਦੇਖਦਾ ਕਿਸੇ ਨੂੰ। ਬਾਕੀ ਰਾਸ਼ਨ ਤੇ ਚਲੋ ਟਰਾਲੀਆਂ ਤੇ ਲੋਕ ਸੇਵਾ ਬੜੀ ਬਾਬੇ ਨਾਨਕ ਦੀ ਮਿਹਰ ਨਾਲ ਕਰਦੇ ਆ।
ਮਤਲਬ ਕਿ ਪਸ਼ੂਆਂ ਦੀ ਤੂੜੀ ਤੰਦ ਦਾ ਜਿਹੜਾ ਬਹੁਤ ਔਖਾ ਹੋ ਗਿਆ।
ਡੰਗਰਾਂ ਦਾ ਜ਼ਰੂਰ, ਪਸ਼ੂਆਂ ਦਾ ਸੋਚੋ ਕੋਈ। ਰੁੜ ਗਈ ਆ ਜੀ ਸਾਹਿਬ, ਉਹ ਸਾਹਮਣੇ ਕੈਮਰੇ ਮਾਰੋ ਜਿੰਨਾ ਪਾਣੀ ਆ।
ਵੀਰੇ, ਸਾਰੀ ਰੁੜ ਗਈ ਆ।
ਦਾਤ ਸਾਨੂੰ ਪਤਾ ਹੀ ਨਹੀਂ ਲੱਗਾ, ਡੰਗਰ ਹੀ ਮਹਾਂ ਕੱਢੇ ਨੇ, ਕਈ ਡੰਗਰ ਹੀ ਉੱਥੇ ਰਹਿ ਗਏ ਨੇ।
ਘਰਾਂ 'ਚ ਵੀਰੇ ਪਾਣੀ ਆ ਪੱਟ ਪੱਟ।
ਬਾਈ ਕਿੰਨਾ ਟਾਈਮ ਪਹਿਲਾਂ ਤੁਹਾਨੂੰ ਪਤਾ ਲੱਗ ਗਿਆ ਸੀਗਾ ਜੀ ਪਾਣੀ ਆ?
ਇਹ ਸਾਨੂੰ ਭਾਜੀ ਇੱਕ ਦਿਨ ਹੀ ਤਕਰੀਬਨ ਪਹਿਲੋਂ ਪਤਾ ਲੱਗਾ। ਆਈਆਂ ਨੇ ਵੀ ਕਿੱਥੇ ਆਉਣਾ ਤੇ ਪਰ ਇੱਕ ਦਿਨ ਹੀ ਪਹਿਲੋਂ ਪਤਾ ਲੱਗਾ। ਇੱਕਦਮ ਹੀ ਜਾਏ ਜੀ ਜਾਂ ਤੇ ਡੰਗਰ ਲੈ ਕੇ ਜਾਏ ਵੀ ਕਿੱਥੇ ਜਾਵ। ਤੇ ਕਈ ਉੱਥੇ ਰਹਿ ਗਏ, ਚਲੋ ਕਈਆਂ ਨੇ ਕੱਢੇ ਨੇ, ਉਹਨਾਂ ਵਾਸਤੇ ਤੂੜੀ ਰੁੜ ਗਈ ਆ। ਤੇ ਬਾਕੀ ਚਲੋ ਇਹ ਆ ਵੀ ਤੁਹਾਡੇ ਸਾਹਮਣੇ ਹੀ ਆ, ਬਹੁਤ ਨੁਕਸਾਨ ਭਾਰੀ ਆ ਇਹ ਬਲਾਕ ਡੇਰੇ ਬਾਬੇ ਨਾਨਕ ਦਾ, ਬਹੁਤ ਨੁਕਸਾਨ ਆ।
ਤੇ ਬਾਈ ਫਿਰ ਹੁਣ ਬਾਈ ਫਿਰ ਤੁਸੀਂ ਜਿਹੜਾ ਹੈਗਾ ਰਾਸ਼ਨ ਪਾਣੀ ਲੈ ਕੇ ਫਿਰ ਜਿਹੜਾ ਹੈਗਾ ਹੁਣ ਘਰਾਂ 'ਚ ਤਾਂ ਜਾਂਦੇ ਨਹੀਂ, ਹੁਣ ਕਿੱਥੇ ਰਹਿ ਰਹੇ ਹੋ ਇਸ ਵਕਤ?
ਇਹ ਹੁਣ ਜੀ ਸਾਡੇ ਕਿਸ਼ਤੀਆਂ ਵਾਲੇ ਖਾਲਸਾ ਈਡ ਆ, ਉਹ ਵਿਚਾਰੇ ਮੱਤ ਕਾਂਡੇ ਨੇ, ਸਾਡੇ ਜੀ ਵੀ ਕੱਢੇ ਨੇ ਉਹਨਾਂ ਵਿਚਾਰਿਆਂ ਜਿੱਥੇ ਅੜੇ ਨੇ। ਕੱਲ੍ਹ ਦੇ ਮੁੰਡੇ ਬੜੀ ਸੇਵਾ ਕਰਦੇ ਨੇ, ਮਾਲਕ ਉਹਨਾਂ ਤੇ ਕਿਰਪਾ ਕਰੇ, ਉਹ ਵਿਚਾਰੇ ਸੇਵਾ ਕਰਦੇ।
ਆ ਵੇਖ ਲਿਓ, ਹੁਣ ਅਸੀਂ ਲੰਘ ਕੇ ਜਾਣਾ, ਇੰਨਾ ਨਾ ਪਾਣੀ ਲੰਘ ਕੇ ਜਾਣਾ, ਇੰਨਾ ਨਾ ਪਾਣੀ ਲੰਘ ਕੇ ਜਾਣਾ ਵੀਰ ਜੀ।
ਹਾਂਜੀ ਬਾਈ।
ਹੁਣ ਕੀ ਕਰੀਏ, ਸਾਡੇ ਡੰਗਰ ਬੱਝੇ ਨੇ ਉੱਥੇ, ਸਾਡੇ ਬੰਨੇ ਸਾਰਾ ਕੁਝ ਹੁਣ ਉੱਥੇ, ਸਾਡਾ ਸਮਾਨ ਉੱਥੇ ਆ।
ਡੰਗਰਾਂ ਦਾ ਮਾੜਾ ਹਾਲ ਆ ਸਾਡਿਆਂ ਦਾ।
ਤੇ ਡੰਗਰਾਂ ਨੂੰ ਫਿਰ ਜਿਹੜਾ ਹੈਗਾ ਤੂੜੀ ਤੰਦ ਦਾ ਹੁਣ ਬਹੁਤ ਜ਼ਿਆਦਾ ਔਖਾ।
ਨਹੀਂ ਜੀ ਅਜੇ
ਕਿਆ ਕਰੀਏ ਵੀਰ ਜੀ, ਇਦਾਂ ਫਰਕ ਫੁਰਕ ਇਕੱਠੀ ਕੁੱਠੀ ਕਰਕੇ ਪਾ ਦਈਦੀ ਆ, ਆਟਾ ਉਟਾ ਮੁੱਠ ਪਾ ਕੇ ਪਾ ਦਈਦਾ, ਧਰਦੀ ਤੁਰਦੀ ਪਾਣੀ 'ਚ ਫਿਰਦੀ ਉਹ ਪਾਈਦੀ ਆ ਵੀਰ ਜੀ। ਹੁਣ ਕੀ ਕਰੀਏ ਬੇਜ਼ਬਾਨਾਂ ਨੂੰ।
ਮਤਲਬ ਕਿ ਹਜੇ ਜਿਹੜਾ ਹੈਗਾ ਆਪਾਂ ਗੱਲ ਕਰੀਏ ਤੂੜੀ ਤੰਦ ਦਾ ਬਹੁਤ ਔਖਾ ਹੈ ਨਾ।
ਹਾਂਜੀ, ਤੂੜੀ ਤੰਦ ਦਾ ਔਖਾ ਵੀਰ
ਬਹੁਤ ਜੀ, ਡੰਗਰਾਂ ਦਾ ਬਹੁਤ ਔਖਾ।
ਸੋ
ਜੀ, ਸਾਰਾ ਪਾਣੀ ਖਰਾਬ ਹੋ ਗਿਆ ਪੀਣ
ਚਲੋ ਰਾਸ਼ਨ ਤੇ ਕੋਈ ਜਹਾਜ਼ ਥਾਣੀ ਵੀ ਦੇ
ਹੈ ਜੀ
ਵਾਲੇ।
ਜਾਂਦਾ, ਰਾਸ਼ਨ ਤੇ ਕੋਈ ਜਹਾਜ਼ ਤੇ ਵੀ ਛੁੱਟ ਜਾਂਦਾ, ਕਿਸ਼ਤੀ ਵੀ ਦੇ ਜਾਂਦੀ ਆ। ਪਸ਼ੂਆਂ ਦਾ ਇੱਥੇ ਮਾੜਾ ਹੋ ਗਿਆ।
ਪਸ਼ੂਆਂ ਦਾ ਮਾੜਾ ਹੋ ਗਿਆ।
ਹਾਂ ਜੀ, ਬੇਜਾਮ ਆ। ਚਲੋ ਜੇ ਕੋਈ ਸੰਗਤ ਸੇਵਾ ਕਰ ਸਕਦੀ ਆ।
ਕੋਈ ਮਾੜਾ ਥੋੜਾ ਲੋਕੇਸ਼ਨ ਦੱਸ ਦਿਓ, ਆਪਾਂ ਕਹਿ ਦਿੰਦੇ ਆ ਵੀ ਕਿੱਥੇ ਜਿਹੜੀ ਹੈਗੀ ਆ ਜਗ੍ਹਾ ਕਿਹੜੀ ਹੈ ਇਹ।
ਇਹ ਜਗ੍ਹਾ ਜੀ ਬਟਾਲੇ ਆਉਂਦੀ ਹੈ ਸੜਕ ਸਿੱਧੀ ਡੇਰਾ ਬਾਬਾ ਨਾਨਕ, ਜਿੱਥੋਂ ਪਾਣੀ ਚਾਲੂ ਹੁੰਦਾ ਨਾ, ਮਤਲਬ ਉਹ ਚੰਡੀਗੜ੍ਹ ਅੱਡਾ ਦਾ ਅਗਲੇ ਬੰਨੇ ਪਿੰਡ
ਠੀਕ ਹੈ ਜੀ।
ਸ਼ਿਕਾਰ ਮਾਛੀਆਂ ਲੰਘ
ਬਲੌਲਪੁਰ
ਚਲੋ ਮੈਂ ਥੋੜਾ ਦੱਸ ਦਿਆਂ ਕਿ
ਕੇ ਵੀਰ ਜੀ,
ਸ਼ਿਕਾਰ ਮਾਛੀਆਂ ਲੰਘ ਕੇ।
ਜਿਹੜੇ ਵੀ ਭਰਾਵਾਂ ਨੇ ਮਾਲਵੇ ਤੋਂ ਆਉਣਾ ਜਾਂ ਮਾਝੇ ਤੋਂ ਆਉਣਾ, ਦੁਆਬੇ ਤੋਂ ਆਉਣਾ, ਮਾਝੇ ਤੋਂ ਆਉਣਾ, ਤੇ ਪਠਾਨਕੋਟ ਤੋਂ ਜਦੋਂ ਆਪਾਂ ਬਟਾਲੇ ਨੂੰ, ਸੌਰੀ ਬਟਾਲੇ ਪਹੁੰਚ ਜਾਂਦੇ ਹਾਂ, ਬਟਾਲੇ ਤੋਂ ਜਿਹੜਾ ਇਹ ਕੋਟਲੀ ਵਾਲੀ ਰੋਡ ਆ ਜਾਂਦੀ ਹੈ ਨਾ, ਠੀਕ ਆ, ਕੋਟਲੀ
ਹਾਂ ਹਾਂ ਡੇਰਾ ਬਾਬਾ ਨਾਨਕ। ਹਾਂ ਹਾਂ, ਕੋਟਲੀ ਦਾ, ਹਾਂ ਹਾਂ,
ਸ਼ਿਕਾਰ ਮਾਛੀਆਂ ਲੰਘ
ਸ਼ਿਕਾਰ
ਕਾਰ ਮਸ਼ੀਨ।
ਕੇ।
ਮਾਛੀਆਂ, ਠੀਕ ਹੈ।
ਹਾਂ
ਤਾਂ ਇੱਧਰ ਤੁਸੀਂ ਜਿਹੜਾ ਹੈਗਾ ਜ਼ਰੂਰ ਪਹੁੰਚਾਓ।
ਹਾਂਜੀ,
ਇਹ ਦਾ ਹਾਲਾਤ, ਇਹ ਪਾਣੀ ਇਹ ਪਿੰਡਾਂ ਦੇ ਸ਼ੁਰੂ ਵਾਲਿਆਂ ਦੇ ਤੇ ਅਗਲਿਆਂ ਦੇ ਤਾਂ ਉਦੋਂ ਹੀ ਮਾੜੇ ਹੋਣੇ ਆ ਬਾਈ, ਹਨਾ?
ਨਹੀਂ
ਬਹੁਤ ਜੀ ਬਹੁਤ।
ਇਹ ਜੀ
ਵੀਰੇ, ਉਧਰ ਪਾਣੀ ਘਟ ਗਿਆ ਵਾ।
ਨਹੀਂ, ਇਹੋ ਹੀ ਹਾਲ ਹੈ ਜੀ।
ਇਹ ਸਾਰੇ ਤਕਰੀਬਨ ਡੇਰੇ ਤੋਂ ਲੈ ਕੇ ਨਾ ਜਿੱਥੋਂ ਤੱਕ ਪਾਣੀ ਹੈ ਸਾਰੇ ਇੱਥੋਂ ਪੱਧਰਾ ਪਾਣੀ ਚਾਲੂ ਹੋ ਜਾਂਦਾ, ਸਾਰੇ ਪਾਣੀ ਬਹੁਤ ਜ਼ਿਆਦਾ
ਹਾਂਜੀ ਹਾਂਜੀ ਹਾਂਜੀ, ਹਾਂ,
ਮੈਂ ਦੇਖ ਰਿਹਾ ਬਾਈ ਤੁਹਾਡੇ ਆਲੇ ਪਾਸੇ ਤਾਂ ਜਿਹੜੀਆਂ ਫੌਜ ਵੀ ਲੱਗੀ ਹੋਈ ਹੈ ਵਿਚਾਰੇ, NDRF ਦੀਆਂ ਟੀਮਾਂ ਵੀ ਲੱਗੀਆਂ ਹੋਈਆਂ, ਹਨਾ?
ਹਾਂਜੀ ਲੱਗੀਆਂ ਜੀ। ਕੱਲ੍ਹ ਦੀ ਫੌਜ ਵੀ ਲੱਗੀ ਆ, ਉਹ ਮੁੰਡੇ ਵੀ ਆਏ ਨੇ। ਚਲੋ ਤੁਹਾਡੇ ਵਰਗੇ ਬੜੇ ਜਿਹੜੇ ਮੀਡੀਆ ਆਉਂਦਾ ਵਾ ਤੇ ਅਸੀਂ ਇਹਨਾਂ ਦਾ ਧੰਨਵਾਦ ਆ ਵੀ ਕੋਈ ਨਾ ਕੋਈ
ਨੌਜਵਾਨ। ਹਾਂਜੀ,
ਉਹ ਵੀ ਵੀਰੇ ਜਿਹੜੇ ਲਾਗੇ ਲਾਗੇ
ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਕੋਈ ਇੰਤਜ਼ਾਮ ਸਰਕਾਰ ਕਰੇ। ਜ਼ਿਮੀਂਦਾਰ ਤੇ ਤੁਹਾਡੇ ਸਾਹਮਣੇ ਇੱਕ ਫਸਲ ਬਰਬਾਦ ਹੋ ਗਈ, ਉੱਠਿਆ ਨਹੀਂ ਜਾਂਦਾ, ਬਹੁਤ ਨੁਕਸਾਨ ਭਾਰੀ ਆ।
ਬਿਲਕੁਲ ਬਾਈ, ਤੁਹਾਡੇ ਤਾਂ
ਬਹੁਤ ਜ਼ਿਆਦਾ ਮਾਰੇ ਗਏ ਆ ਜੀ, 10 ਸਾਲਾਂ ਨੂੰ ਹੋਸ਼ ਨਹੀਂ।
ਹੁਣ ਅਸੀਂ ਆ ਜੀ ਜਨਾਬ, ਉਹ ਮੇਰਾ ਡੇਰਾ ਇੰਦਰਜੀਤ ਸਿੰਘ ਆ, ਉਹੀ ਵੇਖ ਲਓ ਘਰ ਬੂਆ ਜਿੱਥੇ ਮੈਂ ਰਹਿੰਦਾ, ਸਾਹਮਣੇ ਵਿਖਾ ਦਿਓ।
ਜੀ ਬਿਲਕੁਲ ਸਾਡਾ ਸਾਰਾ ਹੀ ਘਰ ਡੁੱਬ ਚੁੱਕਿਆ। ਬਿਲਕੁਲ
ਤੇ 1.5 ਕਿੱਲਾ ਪੈਲੀ ਆ, ਗਰੀਬ ਬੰਦੇ ਆ, ਉੱਥੇ ਡੰਗਰ ਡੁੰਗਰ ਰੱਖੇ ਆ ਤੇ ਨਹੀਂ ਪੇਸ਼ ਜਾਣ ਦੀ। ਸਾਰੀ ਤੂੜੀ ਉੱਥੋਂ ਇੱਕ ਟੋਕਰਾ ਡੰਗਰ ਜ਼ਰੂਰ ਕੱਢ ਕੇ ਆਉਂਦੇ ਨੇ ਮਾੜੇ ਮੋਟੇ।
ਠੀਕ ਹੈ। ਜਿਹੜੇ ਹੈਲੀਕਾਪਟਰ ਲੱਗਿਆ ਫਿਰ ਉਹ ਘਰਾਂ 'ਚ ਜਿਹੜਾ
ਹਾਂਜੀ ਜੀ, ਉਹ ਘਰਾਂ ਦੇ ਵਿੱਚ ਪਹੁੰਚਾਉਣ ਡੇ ਨੇ, ਜਿੰਨੇ ਜਗ੍ਹਾ ਕੋਈ ਹੈਗਾ, ਬਹੁਤ ਮਾਲਕ ਦੀ ਕਿਰਪਾ ਰਾਸ਼ਨ ਦੇਣ ਡੇ ਨੇ।
ਪਹੁੰਚਾਉਣ ਰਿਹਾ। ਤੁਸੀਂ ਦੇਖ ਲਓ ਵੀ ਇੱਥੇ ਹਾਲਾਤ ਇਹ ਆ ਕਿ ਬੰਦਾ ਕਿਸ਼ਤੀਆਂ ਨਾਲੋਂ ਹਜੇ ਹੈਲੀਕਾਪਟਰਾਂ ਨਾਲ ਰੈਸਕਿਊ ਕਰਨਾ ਪੈ ਰਿਹਾ ਜਿਹੜਾ ਇੰਨਾ ਦੂਰ ਆ। ਹਾਂਜੀ ਜੀ
ਇਹ ਜਨਾਬ ਬੇਨਤੀ ਇਹ ਆ ਭਈ ਸਾਨੂੰ ਜਿਹੜੀ ਹੋਸ਼ ਆ ਨਾ, 10 ਸਾਲ ਅਸੀਂ ਪਿੱਛੇ ਜਾਵੇ ਆ।
ਜੀ ਜੀ
ਹਾਂ,
ਸਾਡਾ ਘਰ ਦਾ ਵੀ ਬਹੁਤ ਨੁਕਸਾਨ ਹੋਇਆ। ਠੇਕੇ ਤੇ ਜ਼ਮੀਨ ਲਈ ਸੀ 50,000 ਨਾਲ, ਸਾਰੀ ਫਸਲ ਮਾਰੀ ਗਈ ਆ। ਤੇ ਦੱਸੋ ਗਰੀਬ ਬੰਦਾ ਕਿੱਥੋਂ ਉੱਠੇਗਾ ਜੋ?
ਬਿਲਕੁਲ
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੈਗਾ, ਕੋਈ ਦਾਣਾ ਫੱਕਾ ਨਹੀਂ, ਕੋਈ ਡੰਗਰਾਂ ਦਾ ਮਾੜਾ ਹਾਲ ਆ। ਤੇ ਅਸੀਂ 10 ਸਾਲ ਪਿੱਛੇ ਜਾਵੇ ਆ ਜੀ।
ਤੁਹਾਡੇ ਕੋਲ ਵੀਰ ਜੀ ਲੰਘਿਆ ਨਹੀਂ ਜਾਣਾ, ਸਾਡੇ ਘਰ ਢੱਠਣ ਦਾ ਪਿਆ।
ਸਾਡੀ ਜੇ ਕੋਈ ਮਦਦ ਕਰੇਗਾ ਤੇ ਅਸੀਂ ਕਿਤੇ ਉੱਠ ਪਾਂਗੇ, ਕਿਤੇ ਰੋਟੀ ਖਾਣ ਡਾਵਾਂਗੇ, ਨਹੀਂ ਤੇ ਅਸੀਂ ਮਾਰੇ ਗਏ ਆ ਜੀ ਟੈਨਸ਼ਨ ਨਾਲ।
ਬਿਲਕੁਲ।
ਆਓ ਤੁਹਾਡੇ ਕੋਲ ਲੰਘਿਆ ਨਹੀਂ ਜਾਣਾ ਵੀਰ ਜੀ, ਸਾਡੇ ਘਰਾਂ 'ਚ ਤਰੇੜਾਂ ਆ ਗਈਆਂ ਨਾ, ਪਾਣੀ ਦਾ ਵੀ ਘਰ ਡਿੱਗਣ ਦਾ ਡਰ ਹੋ ਗਿਆ ਵੀਰ ਜੀ, ਹੁਣ ਕੀ ਕਰੀਏ?
ਹਾਂਜੀ, ਬਿਲਕੁਲ ਬਹੁਤ ਜ਼ਿਆਦਾ ਟੈਨਸ਼ਨ ਹੈ। ਹਾਂਜੀ ਹਾਂਜੀ, ਬਹੁਤ ਮੰਦਾ ਹਾਲ ਆ। ਕੰਧਾਂ ਡਿੱਗ ਪਈਆਂ ਵੱਲੋਂ ਤੁਹਾਡੇ ਸਾਹਮਣੇ ਕੰਧਾਂ ਡਿੱਗੀਆਂ ਨੇ, ਤੇ ਕਿੱਥੋਂ ਗਰੀਬ ਬੰਦੇ ਕੋਲ ਸੀਮੈਂਟ ਲੱਗਣਾ, ਕਿੱਥੋਂ ਬਜਰੀ ਲੱਗਣੀ, ਤੁਸੀਂ ਆਪ ਸਿਆਣੇ ਹੋ। ਬਹੁਤ ਨੁਕਸਾਨ ਹੋਇਆ।
ਸੋ ਬਹੁਤ ਜ਼ਿਆਦਾ ਦੇਖੋ ਜਿਹੜਾ ਹੈਗਾ ਫਸਲਾਂ ਦਾ ਵੀ ਹੋ ਗਿਆ, ਘਰਾਂ ਦਾ ਵੀ ਹੋ ਗਿਆ, ਡੰਗਰ
ਹਾਂਜੀ ਹਾਂਜੀ,
ਪਸ਼ੂਆਂ ਦਾ ਜ਼ਿਆਦਾ।
ਪੱਠੇ ਦਾ ਵੀ ਹੋ ਗਿਆ, ਲਗਾਤਾਰ ਵੀ ਹੋ ਗਿਆ। ਤੁਸੀਂ ਦੇਖ ਲਓ ਇੱਥੋਂ ਇੱਧਰ ਗਏ ਪੈਟਰੋਲ ਪੰਪਾਂ ਤੱਕ ਡੁੱਬ ਗਏ ਆ, ਘਰਾਂ ਤੱਕ ਡੁੱਬ ਗਿਆ। ਸਾਹਮਣੇ NDRF ਦੀਆਂ ਟੀਮਾਂ ਲੱਗੀਆਂ ਹੋਈਆਂ, ਕਿਉਂਕਿ ਰਾਹ ਦੇ ਵਿੱਚ ਦੋ ਇੱਥੇ ਆਪਾਂ ਕਹੀਏ BSF ਦੇ ਜਿਹੜੇ ਕੈਂਟ ਆਉਂਦੇ ਨੇ, ਆਪਦੇ ਵੱਲੋਂ ਜਿਹੜਾ BSF ਦੇ ਜਵਾਨਾਂ ਨੇ ਵੀ ਬਹੁਤ ਕੋਸ਼ਿਸ਼ ਕੀਤੀ ਆ, ਪਰ ਫਿਲਹਾਲ ਦੀ ਘੜੀ ਜਿਹੜੀ ਸਰਕਾਰਾਂ ਵੱਲੋਂ ਨੂੰ ਜਿਹੜੀ ਹੈਗਾ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਆ। ਇਕੱਲੇ ਟਰੋਲ ਜਾਂ ਇਹ ਨਹੀਂ ਕਹਿਣਾ ਚਾਹੀਦਾ ਅਸੀਂ ਮੁਰਗਿਆਂ ਦਾ ਮੁਆਵਜ਼ਾ ਦੇ ਦਿਆਂਗੇ ਜਾਂ ਇੱਕ ਹੈਲੀਕਾਪਟਰ ਲਾ ਦਿਆਂਗੇ। ਤੁਸੀਂ ਦੇਖ ਲਓ ਜਿਹੜੀ ਮਦਦ ਹਜੇ ਤੱਕ ਪਹੁੰਚ ਰਹੀ ਹੈ ਉਹ ਲਗਭਗ ਪਿੰਡਾਂ ਦੇ ਲੋਕ ਜਾਂ ਜਿਹੜੀਆਂ ਸਮਾਜ ਸੇਵੀ ਸੰਗਠਨ ਆ ਉਹੀ ਕਰ ਰਹੇ ਆ, ਹਨਾ
ਹਾਂਜੀ, ਪਿੰਡਾਂ ਦੇ ਲੋਕ ਬਹੁਤ ਰਾਤ ਅੱਧੀ ਤੀਕਾ ਲੰਗਰ ਲੈ ਆਉਂਦੇ ਨੇ, ਵਰਤਾਉਂਦੇ ਰਹਿੰਦੇ ਨੇ, ਬਹੁਤ ਸੇਵਾ ਕਰਦੇ।
ਜੀ?
ਸਰਕਾਰ ਦਾ ਕੋਈ ਇੱਥੇ ਬੰਦਾ ਨਹੀਂ ਪਹੁੰਚਿਆ।
ਨਾ ਜੀ, ਨਹੀਂ ਨਹੀਂ ਪਹੁੰਚਿਆ ਜੀ।
ਸੁੱਖੀ ਰੰਧਾਵਾ ਆਇਆ, ਮਾੜਾ ਮੋਟਾ ਫੇਰਾ ਮਾਰ ਕੇ ਸੜਕ ਤੋਂ ਚੱਲ ਜਾਂਦਾ, ਉਹ ਵੀ ਫੇਰਾ ਮਾਰ ਕੇ ਚੱਲ ਜਾਂਦਾ।
ਹਾਂਜੀ, ਗੁਰਦੀਪ ਰੰਧਾਵਾ ਵਾ, ਉਹ ਵੀ ਮਾੜਾ ਮੋਟਾ ਫੇਰਾ ਮਾਰ ਕੇ ਚਲ ਗਏ ਨੇ।
ਕਿਸੇ ਸਰਕਾਰ, ਕਿਸੇ ਮੰਤਰੀ ਨੇ ਪੁੱਛਿਆ ਨਹੀਂ ਜੀ।
ਕਿਸੇ ਨੇ ਬਾਤ ਨਹੀਂ ਪੁੱਛੀ ਜੀ।
ਹਾਂਜੀ,
ਸਿਰਫ ਪਿੰਡਾਂ ਦੇ ਨੌਜਵਾਨ ਡਏ ਨੇ ਕਰਨ, ਪਿੰਡਾਂ ਦੀ ਸੰਗਤ ਸਹਿਯੋਗ ਦੇਣ ਡਈ ਆ। ਮੰਤਰੀ ਕੋਈ ਨਹੀਂ ਜੋ ਕਿਸੇ ਨੂੰ ਪੁੱਛਣ ਡਿਆ, ਭਾਵੇਂ ਕੋਈ ਕਾਂਗਰਸੀ ਆ, ਭਾਵੇਂ ਕੋਈ ਅਕਾਲੀ ਦਲ ਆ, ਭਾਵੇਂ ਕੋਈ ਆਮ ਪਾਰਟੀ ਦਾ,
ਭਾਵੇਂ ਝਾੜੂ ਆ।
ਪਾਣੀ ਲੰਘ ਕੇ ਜਾਣਾ ਸੀ ਵੀਰੇ।
ਕੋਈ ਸੁਣਵਾਈ ਨਹੀਂ ਜੋ ਕਰਨ ਡੇ। ਗੱਡੀਆਂ 'ਚ ਆਉਂਦੇ ਨੇ ਤੇ ਬਸ ਫੇਰਾ ਮਾਰ ਕੇ ਚੱਲ ਜਾਂਦੇ ਨੇ, ਕਿਤੇ ਥੱਲੇ ਪੈਰ ਵੀ ਨਹੀਂ ਲਾਉਂਦੇ ਪਾਣੀ 'ਚ। ਤੇ ਬਹੁਤ ਮਾੜਾ ਹਾਲ ਤੇ ਸਿਰਫ ਪਬਲਿਕ ਡਈ ਹੈ, ਨੌਜਵਾਨ ਡੇ ਨੇ,
ਬਿਲਕੁਲ,
ਉਤਲੇ।
ਇਹੋ ਡੇ ਜੋ ਕਰਨ।
ਆਪਦੇ ਪੱਧਰ ਤੇ ਹੀ ਜਿਹੜੇ ਲੋਕ ਆ ਮਦਦ
ਹਾਂਜੀ ਹਾਂਜੀ
ਹਾਂਜੀ ਹਾਂਜੀ ਜੀ।
ਕਰ ਰਹੇ ਆ। ਤੁਸੀਂ ਦੇਖ ਲਓ ਗੁਰਦੁਆਰਿਆਂ 'ਚ ਲੰਗਰ ਬਣ ਰਿਹਾ ਜਾਂ ਪਿੰਡਾਂ 'ਚ ਬਣ ਰਿਹਾ, ਹਨਾ, ਬਾਹਰ ਬੈਠੇ ਆ।
ਹਾਂ ਹਾਂਜੀ ਹਾਂ ਹਾਂ, ਪਿੰਡਾਂ 'ਚ, ਹਾਂਜੀ ਹਾਂਜੀ,
ਪਰ ਤੁਸੀਂ ਦੇਖ ਲਓ ਵੀ ਇੱਕ ਤਰ੍ਹਾਂ ਦੀ ਨਲਾਇਕੀ ਆ, ਜੇ ਪੰਜਾਬੀ ਪੰਜਾਬੀਆਂ ਦਾ ਸਾਥ ਨਾ ਤੇ ਮਤਲਬ ਸਰਕਾਰਾਂ ਆਉਣ ਤਾਂ ਬੰਦੇ ਨੂੰ ਭੁੱਖਾ ਊਂ ਹੀ ਮਾਰ ਦੇਣਾ
ਮਾਰ ਦਿੰਦੀ, ਹਾਂਜੀ, ਮਾਰ
ਨਾ ਜੀ
ਹਨਾ।
ਦਿੰਦੀ। ਇਹ ਨਹੀਂ ਕੋਈ ਸਰਕਾਰ ਮਦਦ ਨਹੀਂ ਜੋ ਕਰਦੀ, ਮੈਂ ਵਾਅਦੇ ਨਾਲ ਕਹਿੰਦਾ ਜੋ ਸਿਰਫ ਆਪਣੇ ਪਿੰਡਾਂ ਦੇ ਭੈਣ ਭਰਾ ਡੇ ਜੋ ਮਦਦ ਕਰਨ, ਲੰਗਰ ਪਕਾ ਪਕਾ ਲਿਆਉਂਦੇ ਨੇ ਗੁਰਦੁਆਰਿਆਂ ਚੋਂ, ਪਾਣੀ ਤੱਕ, ਸੌਦਿਆਂ ਤੱਕ, ਹਰ ਇੱਕ ਚੀਜ਼ ਡੇ ਜੋ ਪਹੁੰਚਾਉਣ।
ਨਾ, ਬਿਲਕੁਲ। ਸੌਦੇ ਤੱਕ ਲਿਆਉ।
ਤੁਹਾਡੇ ਕਿੰਨੇ ਬੱਚੇ ਆ ਬਾਈ, ਤੁਹਾਡੇ ਪਰਿਵਾਰ ਦੇ ਵਿੱਚ ਕਿੰਨੇ ਜਾਣੇ ਆ?
ਅਸੀਂ ਜੀ ਦੋ ਮੇਰੇ ਬੇਟੇ ਨੇ ਤੇ ਦੋਵੇਂ ਜੀ ਅਸੀਂ ਆਪ ਆ, ਤੇ ਬਾਕੀ ਮੇਰੇ ਭਰਾ।
ਹਾਂ, ਮੰਨ ਲਓ ਵੈਸੇ ਗੱਲ ਕਰਦਾ ਵੀ ਸਾਰੇ ਜਾਣਿਆਂ ਦੇ ਪਰਿਵਾਰ ਆ, ਕਿਸੇ ਨੇ ਬੱਚੇ ਪੜਾਉਣੇ ਹੁੰਦੇ ਆ, ਕਿਸੇ ਨੇ ਧੀਆਂ ਪੁੱਤ ਵਿਆਹੁਣੇ ਹੁੰਦੇ ਆ, ਸਾਰਾ ਕੁਝ ਜਿਹੜਾ ਕਿਸਾਨ ਦਾ ਜਾਂ ਮਜ਼ਦੂਰ ਦਾ ਫਸਲਾਂ ਤੇ ਖੜਾ ਹੁੰਦਾ, ਕਿਸੇ ਨੇ ਮੰਨ ਲਓ ਠੇਕੇ ਤੇ ਲਈਆਂ।
ਹਾਂਜੀ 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 ਹਾਂਜੀ
ਤੇ ਘੱਟੋ ਘੱਟ ਯਾਰ ਅੱਜ ਸਾਨੂੰ ਆਪਾਂ ਸਰਕਾਰਾਂ ਨੂੰ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਪਰ ਪੰਜਾਬੀਆਂ ਨੂੰ ਪੰਜਾਬੀਆਂ ਦਾ ਸਾਥ ਦੇਣਾ ਚਾਹੀਦਾ। ਤੁਸੀਂ ਜਿੰਨਾ ਵੀ ਹੋ ਸਕਦਾ ਸਾਡੇ NRI ਭਰਾ ਨੇ, ਚਾਹੇ ਪਿੰਡਾਂ ਦੇ ਵਾਲੇ ਆ, ਕੋਈ ਕਿਸੇ ਵੀ ਤਰ੍ਹਾਂ ਦੀ ਤਨ ਦੀ, ਮਨ ਦੀ, ਧਨ ਦੀ ਜਿੱਦਾਂ ਮਦਦ ਕਰ ਸਕਦਾ ਜ਼ਰੂਰ ਕਰੋ, ਤਾਂ ਕਿ ਯਾਰ ਇਹਨਾਂ ਲੋਕਾਂ ਦਾ ਜਿਹੜਾ ਹੈਗਾ ਭਲਾ ਹੋ ਸਕੇ।
ਬਿਲਕੁਲ ਜੀ।
ਆਪਾਂ ਨੂੰ ਖੜਨਾ ਚਾਹੀਦਾ ਨਾਲ।
ਹਾਂਜੀ, ਇਹ ਚਲੋ ਮੈਂ ਤੇ ਸੰਗਤ ਨੂੰ ਫੇਰ ਦੋਹਰੇ ਲੱਗਾ ਬੇਨਤੀ ਕਰਨ ਵੀ ਬੜੀ ਲੋਕ, ਚਲੋ ਸ਼ੁਕਰ ਆ ਉਹਨਾਂ ਲੋਕਾਂ ਦਾ ਜਿਹੜੇ ਇੱਥੇ ਆਉਣਗੇ, ਅੱਧੀ ਅੱਧੀ ਰਾਤ ਨਾਲ ਸਾਡਾ ਹਾਲ ਚਾਲ ਪੁੱਛਣ ਡੇ ਨੇ, ਲੰਗਰ ਪਾਣੀ ਸੌਦਾ ਵੀ ਚਲੋ ਦੇਣ ਡੇ ਜਿਨ੍ਹਾਂ ਦਾ ਨਹੀਂ ਪਤਾ ਲੱਗਾ। ਤੇ ਇਹ ਆ ਵੀ ਪਸ਼ੂਆਂ ਦਾ ਜ਼ਰੂਰ ਸੰਗਤ ਸੋਚੇ, ਜੇ ਕੋਈ ਕਿਲੋ ਖੰਡ ਚੌਖਰ ਕੋਈ ਸਰ ਸਕਦਾ, ਕੋਈ ਤੂੜੀ 10 ਪੰਡਾ ਸਰ ਸਕਦੀ ਜਿੰਨੀ ਵੀ ਆ, ਤੇ ਉਹ ਪਸ਼ੂਆਂ ਦਾ ਜ਼ਰੂਰ ਸੋਚੋ। ਪਸ਼ੂਆਂ ਦਾ ਮੰਦਾ ਹਾਲ ਜੇ, ਕੱਖ ਨਹੀਂ ਜਿਹਨਾਂ ਨੂੰ ਮਿਲ ਡਿਆ, ਤੂੜੀਆਂ ਰੁੜ ਗਈਆਂ, ਕੋਈ ਸੜਕ ਦੇ ਵੱਜਾ, ਕਿਸੇ ਨੇ ਕੋਈ ਉੱਚੇ ਥਾਂ ਕੀਤੀ ਆ ਤੇ ਉਹ ਵੀ ਬਸ ਭੁੱਖੇ ਹੀ ਆ। ਪਰਸੋਂ ਦੇ ਪਰਸੋਂ ਚੌਥ ਦਾ ਪਾਣੀ ਆਇਆ। ਤੂੜੀ ਤੰਦ ਜ਼ਰੂਰ ਇੱਥੇ ਪਹੁੰਚਾਓ, ਜੋ ਜਿੰਨੇ ਜਿੰਨੇ ਜੋਗੇ ਵੀ ਕੋਈ ਸੇਵਾ ਕਰ ਸਕਦਾ ਜ਼ਰੂਰ, ਕੋਈ ਵੰਡਾ ਖੰਡਾ ਜੋ ਵੀ ਆ, ਜ਼ਰੂਰ ਉਹਨਾਂ ਨੂੰ ਦਾਨ ਪੁੰਨ ਕਰੋ।
ਬਹੁਤ ਕਰੋ।
ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਕਹਿਣਾ ਵੀ ਜਿਹੜਾ ਹੈਗਾ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਜਿਹੜਾ ਸ਼ੇਅਰ ਕਰੋ ਤਾਂ ਕਿ ਜਿਹੜਾ ਹੈਗਾ ਲੋਕਾਂ ਤੱਕ ਪਹੁੰਚ ਸਕੇ, ਜਿੰਨਾ ਲੋਕਾਂ ਦੇ ਜਿਹੜਾ ਐਕਚੁਅਲ ਦੇ ਵਿੱਚ ਘਰ ਡੁੱਬਿਆ ਉਹਨਾਂ ਤੱਕ ਮਦਦ ਪਹੁੰਚ ਸਕੇ। ਬਣੇ ਰਹੋ Gurpreet Kotli ਨਾਲ, ਤੁਹਾਡਾ ਧੰਨਵਾਦ।